ਮਰਾਠਾ ਸ਼ਾਸਕ ਛਤਰਪਤੀ ਸ਼ਿਵਾਜੀ ਮਹਾਰਾਜ ਜੀ ਦੇ ਸਭ ਤੋਂ ਵੱਡੇ ਪੁੱਤਰ ਸੰਭਾਜੀ ਰਾਜੇ ਦਾ ਜਨਮ 14 ਮਈ 1657 ਨੂੰ ਪੁਰੰਦਰ ਕਿਲੇ ਵਿਖੇ ਹੋਇਆ ਸੀ। ਸੰਭਾਜੀ ਸ਼ਿਵਾਜੀ ਮਹਾਰਾਜ ਦੀ ਪਹਿਲੀ ਅਤੇ ਪਿਆਰੀ ਪਤਨੀ ਸਈਬਾਈ ਦੇ ਪੁੱਤਰ ਸਨ। ਸੰਭਾਜੀ ਸਿਰਫ 2 ਸਾਲ ਦੇ ਸਨ ਜਦੋਂ ਉਹਨਾਂ ਦੀ ਮਾਂ ਦੀ ਮੌਤ ਹੋ ਗਈ ਸੀ, ਜਿਸ ਕਾਰਨ ਉਹਨਾਂ ਦੀ ਪਰਵਰਿਸ਼ ਉਹਨਾਂ ਦੀ ਦਾਦੀ ਜੀਜਾਬਾਈ ਨੇ ਕੀਤੀ। ਸੰਭਾਜੀ ਰਾਜੇ ਨੂੰ 20 ਜੁਲਾਈ 1680 ਨੂੰ ਤਾਜ ਪਹਿਨਾਇਆ ਗਿਆ। ਗੱਦੀ ਸੰਭਾਲਣ ਤੋਂ ਬਾਅਦ ਸੰਭਾਜੀ ਰਾਜੇ ਨੇ ਮੁਗਲਾਂ ਨਾਲ ਮੁਕਾਬਲਾ ਕਰਨਾ ਸ਼ੁਰੂ ਕਰ ਦਿੱਤਾ। ਸੰਭਾਜੀ ਰਾਜੇ ਨੇ 9 ਸਾਲਾਂ 'ਚ 100 ਜੰਗਾਂ ਲੜੀਆਂ ਤੇ ਇੱਕ ਵੀ ਜੰਗ ਨਹੀਂ ਹਾਰੀ। ਸੰਭਾਜੀ ਮਹਾਰਾਜ ਦੇ ਸਭ ਤੋਂ ਵੱਡੇ ਹਮਲਿਆਂ ਵਿੱਚੋਂ ਇੱਕ ਬੁਰਹਾਨਪੁਰ ਤੇ ਹਮਲਾ ਸੀ, ਜੋ ਹੁਣ ਮੱਧ ਪ੍ਰਦੇਸ਼ ਦੇ ਵਿੱਚ ਹੈ, ਜਿਸ ਤੋਂ ਬਾਅਦ ਸੰਭਾਜੀ ਰਾਜੇ ਵਿਰੁੱਧ ਸਾਜ਼ਿਸ਼ਾਂ ਦਾ ਬਾਜ਼ਾਰ ਗਰਮ ਹੋਣ ਲੱਗਾ। ਉਹਨਾਂ ਦੀ ਜਾਸੂਸੀ ਕਰਨੀ ਸ਼ੁਰੂ ਕਰ ਦਿੱਤੀ ਗਈ। ਇਸ 'ਚ ਉਹਨਾਂ ਦੇ ਰਿਸ਼ਤੇਦਾਰ ਸ਼ਿਰਕੇ ਪਰਿਵਾਰ ਦੀ ਵੱਡੀ ਭੂਮਿਕਾ ਸੀ। ਔਰੰਗਜ਼ੇਬ ਨੇ ਸੰਭਾਜੀ ਰਾਜੇ ਅਤੇ ਉਹਨਾਂ ਦੇ ਸਾਥੀਆਂ ਨੂੰ ਫੜ ਲਿਆ ਤੇ ਉਹਨਾਂ ਦੀ ਜਾਨ ਬਖਸ਼ਣ ਲਈ ਇਸਲਾਮ ਕਬੂਲ ਕਰਨ ਲਈ ਕਿਹਾ। ਸੰਭਾਜੀ ਰਾਜੇ ਨੇ ਇਸ ਪ੍ਰਸਤਾਵ ਨੂੰ ਸਵੀਕਾਰ ਕਰਨ ਤੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ। ਕਿਹਾ ਜਾਂਦਾ ਹੈ ਕਿ 11 ਮਾਰਚ 1699 ਨੂੰ ਉਹਨਾਂ ਦੀ ਲਾਸ਼ ਦੇ ਟੁਕੜੇ ਕਰ ਦਿੱਤੇ ਗਏ। ਉਹਨਾਂ ਦੇ ਸਰੀਰ ਦੇ ਟੁਕੜੇ ਤੁਲਾਪੁਰ ਨਦੀ 'ਚ ਸੁੱਟ ਦਿੱਤੇ ਗਏ। ਕੁਝ ਲੋਕ ਟੁਕੜਿਆਂ ਨੂੰ ਬਾਹਰ ਲੈ ਗਏ ਤੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ। ਸੰਭਾਜੀ ਰਾਜੇ ਦੀ ਬਹਾਦਰੀ ਅਤੇ ਦੇਸ਼ ਲਈ ਪਿਆਰ ਅਤੇ ਵਫਾਦਾਰੀ ਨੇ ਉਹਨਾਂ ਨੂੰ ਮਹਾਨ ਬਣਾ ਦਿੱਤਾ। ਉਹਨਾਂ ਨੇ ਆਪਣੇ ਆਖਰੀ ਸਾਹ ਤੱਕ ਮੁਗਲਾਂ ਦਾ ਬਹਾਦਰੀ ਨਾਲ ਸਾਹਮਣਾ ਕੀਤਾ। ਤਾਂ ਹੀ ਤਾਂ ਔਰੰਗਜ਼ੇਬ ਨੇ ਕਿਹਾ ਸੀ ਕਿ ਜੇਕਰ ਮੇਰੇ ਕੋਲ ਅਜਿਹਾ ਪੁੱਤਰ ਹੁੰਦਾ ਤਾਂ ਮੈਂ ਹਿੰਦੁਸਤਾਨ ਕੀ ਪੂਰੀ ਦੁਨੀਆ ਤੇ ਕਬਜ਼ਾ ਕਰ ਲੈਂਦਾ।